ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ। ਸਵੇਰ ਦੇ ਵੱਜ ਗਏ 11 ਤੇ ਅੱਜ ਕੈਂਪਿੰਗ ਦਾ ਸਾਡਾ ਹੈਗਾ ਦੂਜਾ ਦਿਨ ਟਰੈਕ ਦਾ। ਤੇ ਰਾਤ ਕਾਫੀ ਜ਼ਿਆਦਾ ਠੰਡ ਸੀਗੀ, ਮਾਈਨਸ 25-30 ਡਿਗਰੀ ਟੈਂਪਰੇਚਰ, 25-30 ਹੋਣਾ। ਟੈਂਟਾਂ ਦੇ ਵਿੱਚ ਵੀ ਇੰਨੀ ਕੁ ਜ਼ਿਆਦਾ ਬਰਫ਼ ਜੰਮੀ ਹੋਈ ਸੀ, ਬਹੁਤ ਬੁਰਾ ਹਾਲ ਸੀਗਾ। ਤੇ ਕੁਛ ਇੱਥੇ ਧੁੱਪ, ਸਨਲਾਈਟ ਬਹੁਤ ਘੱਟ ਆਉਂਦੀ ਹੈ, ਧੁੱਪ ਥੋੜਾ ਟਾਈਮ ਹੀ ਰਹਿੰਦੀ ਹੈ, ਧੁੱਪ ਜਾਣ ਵਾਲੀ ਵੀ ਹੈ। ਤੇ ਟੈਂਟ ਹੈ, ਸਵੇਰ ਦੀ ਤਿਆਰੀ ਕਰਦੇ ਹਾਂ ਅੱਜ ਅਗਲੇ ਦਿਨ ਦੀ, ਟਰੈਕ ਸ਼ੁਰੂ ਹੋਣ ਵਾਲਾ ਆਪਣਾ। ਇਹ ਲੈ ਵੀ ਸਾਰੇ ਬੰਦੇ ਆਪਣੇ ਤਿਆਰ ਆ ਟਰੈਕ ਤੇ ਜਾਣ ਲਈ। ਕਿਉਂ ਬਈ ਮਿੱਤਰਾ, ਤਿਆਰ ਆ? ਹਾਂ, ਇੱਕਦਮ ਤਿਆਰ ਹੈ। ਚੱਲ ਪਾਲੀ ਬਾਈ, ਗੇੜਾ ਦੇ ਕੇ ਮਾੜਾ ਜਿਹਾ। ਪਾਲੀ ਬਾਈ ਭਾਲੂ ਬਣਿਆ ਹੈ। ਇਹ ਲਈ ਹੈ ਮੰਗੋਲੀ ਵਾਲੀ ਇਹਨਾਂ ਨੇ ਟੋਪੀ ਬਾਈ, ਮੰਗੋਲੀ ਵਾਲੀ ਹੈ।
ਉਹ ਐ ਲੈਤੀ ਵੀ ਉੱਥੇ ਲੋਕ ਨਾ ਆਪਾਂ ਨੂੰ ਆਊਟ ਮਹਿਸੂਸ ਨਾ ਕਰਨ ਵੀ ਆਪਾਂ ਮੰਗੋਲੀਆ ਜਾਵਾਂਗੇ ਤੇ ਸਾਈਬੇਰੀਆ ਜਾਵਾਂਗੇ।
ਬਿੱਲੀ ਮਾਰ ਕੇ ਲਈ ਹੈ, ਗਰਮ ਬਹੁਤ ਰਹਿੰਦੀ ਹੈ।
ਜਦੋਂ ਆਪਾਂ ਉੱਥੇ ਉਤਰਾਂਗੇ ਜਾ ਕੇ ਏਅਰਪੋਰਟ ਤੇ, ਉਹਨਾਂ ਨੂੰ ਐ ਹੋਊ ਸਾਡੇ ਭਾਈ ਭੂਈ ਆ ਗਏ।
ਐਂ ਲੱਗਦਾ ਜਿਵੇਂ ਕਹਿੰਦੇ ਜਿਵੇਂ ਬਿੱਲੀ ਦੀ ਗੋਦੀ 'ਚ ਸੁੱਤੇ ਪਈ ਹੋਈ ਹੈ।
ਬਿੱਲੀ ਨਹੀਂ ਵੀਰੇ, ਇਹ ਅਸਲ ਦੇ ਵਿੱਚ ਇਹ ਭੇਡ ਹੈ।
ਭੇਡ ਹੈ।
ਭੇਡ ਲਈ ਫਿਰਦੇ ਨੇ।
ਲਓ ਜੀ, ਇਹ ਕੈਂਪਿੰਗ ਸਾਈਟ ਹੈ ਸਾਡੀ, ਸਾਰੇ ਟੈਂਟ ਹੈ ਸਾਡੇ। ਤੇ ਇਸ ਤੋਂ ਅੱਗੇ ਜੀ ਆ ਡਾਈਨਿੰਗ ਏਰੀਆ ਆ ਗਿਆ ਸਾਡਾ, ਆ ਡਾਈਨਿੰਗ ਹੈ। ਇਧਰਲੇ ਪਾਸੇ ਹੋਇਓ ਮਾੜਾ ਜਿਹਾ, ਆ ਡਾਈਨਿੰਗ ਆ ਗਿਆ ਤੇ ਉਧਰ ਕਿਚਨ ਆ ਗਈ ਸਾਹਮਣੇ ਵਾਲੇ ਪਾਸੇ। ਇਧਰ ਜਾਂਗਲਾ ਜੀ, ਤਿਆਰੀ ਹੈ ਡੇ 2?
Day 2.
Day 2.
Day 2, Shingra Yokma.
Shingra कहाँ है? कौन सी जगह है? क्या है?
शिंगरा योकमा।
शिंगरा जोकमा।
हाँ जी।
ਇਹ ਜਗ੍ਹਾ ਦਾ ਨਾਮ ਹੈ ਜੀ ਸ਼ਿੰਗਰਾ ਜੋਕਮਾ। जोकमा, गोमा, गोमा पीछे रह गया, ਪਤਾ ਨਹੀਂ ਆਪਾਂ ਦਾ। ਸਾਰੇ ਬੰਦੇ ਤਿਆਰੀ ਖਿੱਚ ਰਹੇ ਆ। ਹੈਲੋ ਜੀ, ਕੈਸੇ ਆ ਜੀ? ਇਹ ਸਾਡੇ ਪੂਨੇ ਵਾਲੇ ਚਾਚਾ ਜੀ, ਇਹ ਪੂਨੇ ਤੋਂ ਨੇ, ਪੂਨੇ ਵਾਲੇ ਚਾਚਾ। ਇਹ ਆਪਣੇ ਲਾਂਗਰੀ ਸਾਹਿਬ ਆ ਗਏ। ਜੂਲੇ ਜੀ, कैसे हो?
बस ठीक हो।
खाना क्या बनाया आज?
खाना अभी चाय और मैगी सर।
चाय और मैगी।
हाँ जी, ठंड है ना इसलिए।
ਹਾਂ, ਸਵੇਰੇ ਸਵੇਰੇ ਚਾਹ ਤੇ ਮੈਗੀ ਖਵਾਉਣਗੇ ਇਹ। ਕੁਝ ਟੈਂਟ ਉਹ ਗਰਲਜ਼ ਨੂੰ, ਕੁੜੀਆਂ ਨੂੰ ਟੈਂਟ ਪਿੱਛੇ ਦਿੱਤੇ ਹੋਏ ਆ। ਇਹ ਗਰਲਜ਼ ਨੂੰ, ਗਰਲਜ਼ ਸੇਫ ਫੀਲ ਕਰਦੀਆਂ ਪਿਛਲੇ ਪਾਸੇ ਹੈ। ਠੀਕ ਹੈ। रात ठंड कितनी थी?
Very bad.
Very bad.
It was good. The sky was very pretty though.
Sky pretty ਸੀ।
बहुत बहुत प्रिटी था।
ਠੀਕ ਹੈ ਯਾਰ, ਠੰਡ ਬਹੁਤ ਜ਼ਿਆਦਾ ਸੀ, ਹੈ ਨਾ? ਚਲੋ ਠੀਕ ਹੈ। ਅੱਜ ਦੇ ਦੂਜੇ ਦਿਨ ਦੀ ਤਿਆਰੀ ਹੈ ਸਾਰੀ, ਜਿਵੇਂ ਤੁਹਾਨੂੰ ਦੱਸਿਆ। ਤੇ ਇਹੋ ਜਿਹਾ ਕੁਝ ਮਾਹੌਲ ਹੈ ਜੀ ਸਾਹਮਣੇ। ਤੇ ਜਿਹੜਾ ਸਮਾਨ ਇੱਥੇ ਵੈਸੇ ਸੜਕ ਵੀ ਜਾਂਦੀ ਹੈ ਨਾਲ ਨਾਲ, ਤੁਹਾਨੂੰ ਦੱਸਦਾ ਇਹ ਟਰੈਕ ਦੇ ਤੇ ਸੜਕ ਜਾਣ ਕਰਕੇ ਸਮਾਨ ਢੋਇਆ ਵੀ ਜਾਂਦਾ ਹੈਗਾ, ਮਤਲਬ ਇਹਨਾਂ ਤੇ ਤੁਸੀਂ ਢੋ ਸਕਦੇ ਹੋ। ਉਹ ਪਿਕਅਪ ਹੁੰਦੀ ਹੈ ਇਹਨਾਂ ਕੋਲੇ। ਹੈਲੋ ਜੀ, ਇਹਨਾਂ ਦਾ ਨਾਮ ਹੈ ਜੀ ਆਕਾਂਸ਼ਾ। ਆਕਾਂਸ਼ਾ ਹੀ ਹੈ, आकांक्षा, भूल जाता हूँ मैं, लोग काफ़ी है ना, 21 लोग हैं। ਤੇ ਸਮਾਨ ਐ ਵੀ ਢੋਇਆ ਜਾਂਦਾ, ਜਿਵੇਂ ਮੈਂ ਗੱਲ ਕਰ ਰਿਹਾ ਸੀਗਾ। ਤੇ ਹੁਣ ਤਿਆਰੀ ਕਰਦੇ ਆਂ, ਸਵੇਰੇ ਸਵੇਰੇ ਖਾ ਪੀ ਕੇ ਫਿਰ ਨਿਕਲਾਂਗੇ ਆਪਾਂ।
मैगी बनी है जी, मैंने बोला था आपको मैगी खिलाएंगे, मैगी खिलाएंगे। चाय मैगी, चाय मैगी है।
ਆਉਂਦੇ ਹੋਏ ਅਸੀਂ ਇਹੀ ਗੱਲ ਕਰ ਰਹੇ ਸੀ ਵੀ ਇਹ ਕਹਿ ਰਿਹਾ ਸੀ ਮੈਗੀ ਬਣੂ, ਮੈਂ ਕਹਿ ਰਿਹਾ ਸੀ ਪਾਸਤਾ ਬਣੂ, ਪਰ ਮੈਗੀ ਬਣੀ ਹੈ।
हमको तो ऐसा है कि परोठे हो चाय के साथ, गर्मा गर्म पंजाबी परोठे। सही है पाली भाई, परोठे नहीं मिलेंगे। ਸੂਰਜ ਜਾਣ ਵਾਲਾ ਯਾਰ, ਉਹ ਪਹਾੜੀ ਦੇ ਓਹਲੇ ਹੋਣ ਵਾਲਾ ਹੈ ਨਾ। ਤੁਹਾਨੂੰ ਦੱਸਿਆ ਸੀ ਨਾ, ਇੱਥੇ ਸਨਲਾਈਟ ਬਹੁਤ ਘੱਟ ਰਹਿੰਦੀ ਹੈ ਤੇ ਦਿਨ ਦਾ ਘੰਟਾ 2 ਘੰਟੇ ਸੂਰਜ ਆਉਂਦਾ ਬਸ, ਉਸ ਤੋਂ ਬਾਅਦ ਚ ਪਹਾੜਾਂ ਦੇ ਓਹਲੇ ਹੋ ਜਾਂਦਾ ਤੇ ਇਸੇ ਕਰਕੇ ਜਿਹੜਾ ਇਹ ਦਰਿਆ ਹੈ, ਇਹ ਜੰਮ ਜਾਂਦਾ। ਤੇ ਹੁਣ ਅਸੀਂ ਆਪਣੇ ਬੈਗ ਬੂਗ ਪੈਕ ਕਰਦੇ ਆਂ ਤੇ ਉਹ ਜਿਹੜੇ ਕੋਲ ਬੱਸ ਵੀ ਆਈ ਹੋਈ ਹੈ, ਜਿੰਨਾ ਇਹ ਕੈਂਪਿੰਗ ਕੁੰਪਿੰਗ ਹੈ ਨਾ, ਜਾਂ ਸਾਡੇ ਸਲੀਪਿੰਗ ਬੈਗ ਜਿਹੜੇ ਇਹਨਾਂ ਨੇ ਸਾਨੂੰ ਦਿੱਤੇ ਸੀ, ਉਹ ਪੱਟ ਕੇ ਬੱਸ ਤੇ ਲੱਦ ਕੇ ਅਗਲੇ ਕੈਂਪ 'ਚ ਸ਼ਿਫਟ ਕਰ ਦਿੰਦੇ ਆ। ਅਸੀਂ ਤੁਰ ਕੇ ਜਾਣਾ ਹੁੰਦਾ ਹੈ ਉਹ ਦਰਿਆ ਦੇ ਉੱਪਰ ਦੀ, ਤੇ ਸਮਾਨ ਉਹਦੇ ਤੇ ਸ਼ਿਫਟ ਹੋ ਜਾਂਦਾ, ਅੱਗੇ ਪਹੁੰਚ ਜਾਂਦਾ ਅੱਗੇ। ਜਦੋਂ ਨੂੰ ਅਸੀਂ 2-3 ਘੰਟੇ ਟਰੈਕ ਕਰਕੇ ਜਾਵਾਂਗੇ, ਅੱਗੇ ਸੈਟਅਪ ਲੱਗ ਜੂਗਾ ਸਾਰਾ। ਲੈ ਵੀ ਆ ਗਈ ਮੈਗੀ, ਮੈਗੀ ਆ ਗਿਆ ਜੀ। ਪਹਾੜੀਆਂ ਦਾ ਖਾਣਾ ਮੈਗੀ ਤੇ ਨਾਲ ਬਿਸਕਟ, ਨਾਲ ਚਾਹ। ਚਲੋ ਵੀ ਜੂਲੇ ਹੋ ਜਾਓ ਟੈਂਟ ਮੇਂ। ਆ ਜਾਓ ਭਾਈ।
ਲਓ ਜੀ, ਦੁਪਹਿਰ ਦਾ ਖਾਣਾ ਕਹਿੰਦੇ।
ਅੱਜ ਦਾ ਖਾਣਾ ਤੁਸਾਂ ਦੇ ਘਰ। ਇਹ ਸ਼ਰਮਾ ਜੀ ਨੇ ਸਾਡੇ, ਇਹ ਰੋਹਿਤ ਸ਼ਰਮਾ, ਇਹਨਾਂ ਦਾ ਫੇਵਰੇਟ ਪਲੇਅਰ ਰੋਹਿਤ ਸ਼ਰਮਾ ਹੈ, ਬੋਲਦੇ ਵੀ ਰੋਹਿਤ ਸ਼ਰਮਾ ਵਾਂਗੂ ਹੈ, ਇਸ ਕਰਕੇ ਇਹਨਾਂ ਦਾ ਨਾਮ ਰੋਹਿਤ ਸ਼ਰਮਾ ਰੱਖਤਾ ਮੈਂ।
स्टंप माइक वाला थोड़ा रिकॉर्डिंग दे देता हूँ बाद में।
ਇਹ ਡਾਕਟਰ ਸਾਹਿਬ ਆ ਗਏ ਸਾਡੇ। ਆ ਜਾਓ, ਆ ਜਾਓ ਡਾਕਟਰ ਸਾਹਿਬ।
ये।
पाली जी, मैगी अच्छा लगता है खाना आपको? खाएंगे? थोड़ा थोड़ा खाओ, थोड़ा सा लो ना। हाँ, थोड़ा सा लो। ਪਾਲੀ ਬਾਈ ਨੇ ਤਾਂ ਬਣਾਤੀ ਜੀ ਬਲੈਕ ਕਾਫੀ ਨਾਲ, ਕਹਿੰਦੇ ਐਨਰਜੀ ਦਿਓ ਥੋੜੀ ਜਿਹੀ, ਨਾਲ ਆਹ ਖੁਸ਼ੀ ਦੀਆਂ ਬਣਾਈਆਂ ਹੋਈਆਂ ਪਿੰਨੀਆਂ। ਖੁਸ਼ੀ, thank you ਯਾਰ, ਅੱਜ ਫਿਰ ਦੇਖ ਲਓ ਮੈਂ ਯਾਦ ਕਰ ਰਿਹਾ ਤੁਹਾਨੂੰ। ਤੇ ਬਦਾਮਾਂ ਵਾਲੀਆਂ ਸਾਰੀਆਂ ਪਿੰਨੀਆਂ, ਖੋਆ ਕੱਢ ਕੇ ਲਿਆਂਦਾ ਘਰੋਂ, ਇਹ ਖਾਵਾਂਗੇ। ਇਹ ਕਹਿੰਦੇ ਅਸੀਂ ਸ਼ਹਿਰੀ ਜਵਾਕ ਨਹੀਂ ਹੈਗੇ ਮੈਗੀ ਵਾਂਗੂ, ਇਹ ਪਿੰਡਾਂ ਵਾਲੇ ਆ। ਟਾਈਮ ਸਾਡੇ ਕੋਲੇ 20 ਕੁ ਮਿੰਟ ਦਾ ਹੈ, ਬਸ ਕਹਿੰਦੇ 20 ਮਿੰਟਾਂ ਨੂੰ ਨਿਕਲਣਾ, ਸਾਰੇ ਜਣੇ ਰੈਡੀ ਆ। ਤੇ ਸਾਨੂੰ ਇਹਦੇ ਬਿਨਾਂ ਸਬਰ ਨਹੀਂ ਆਉਂਦਾ। ਬ੍ਰੇਕਫਾਸਟ ਜੋ ਮਰਜ਼ੀ ਮਿਲ ਜੇ, ਪਰ ਸਬਰ ਸਾਨੂੰ ਇਹਦੇ ਨਾਲ ਆਉਂਦਾ। ਇਹ ਖਾ ਕੇ ਨਿਕਲਦੇ ਆ, ਫਿਰ ਲੰਬਾ ਟਾਈਮ ਭੁੱਖ ਨਹੀਂ ਲੱਗਦੀ। ਉਹ ਸਾਹਮਣੇ ਵਾਲੇ ਪਾਸੇ ਦੇਖੋ, ਕੁਝ ਬੰਦੇ ਹੋਰ ਜਾ ਰਹੇ ਆ ਤੇ ਜਿਹੜੇ ਸੁਨੇਹਾਂ ਦੇ ਨਿਕਲੇ ਹੋਏ ਆ। ਅਸੀਂ ਵੀ ਇੱਥੋਂ ਨਿਕਲਣ ਲੱਗੇ ਆ ਸਾਡੇ ਕੈਂਪ ਚੋਂ। ਇਸ ਤਰੀਕੇ ਦੇ ਤੁਹਾਨੂੰ ਨਾ ਲੋਕ ਚਾਦਰ ਟਰੈਕ ਤੇ ਮਿਲਦੇ ਰਹਿੰਦੇ ਆਉਂਦੇ ਜਾਂਦੇ। ਇਹ ਲੈ ਵੀ ਥੱਲੇ ਉਤਰ ਗਏ ਸੀ ਬਿਲਕੁਲ ਹੌਲੀ ਹੌਲੀ, ਬਾਕੀ ਵੀ ਉਤਰ ਰਹੇ ਆ। ਜਦੋਂ ਵੀ ਯਾਰ ਨਾ ਪੈਰ ਧਰਦੇ ਇਹਦੇ ਤੇ ਇੱਕ ਵਾਰ ਡਰ ਜਿਹਾ ਲੱਗਦਾ, ਐਂ ਲੱਗਦਾ ਵੀ ਊਂ ਨਾ ਵਿੱਚ ਚੱਲ ਜੇ, ਡੂੰਘਾ ਹੋਊਗਾ। ਪਰ ਗਾਈਡ ਨੇ ਕਿਹਾ ਹੁਣ ਇੱਥੋਂ ਵੀ ਜਾ ਸਕਦੇ ਹੋ ਤਾਂ ਜਾਣਾ ਹੀ ਪੈਣਾ।
ਬਰਫ਼ ਦੀ ਨਾ ਚਾਦਰ ਇੱਥੇ ਇੰਨੀ ਮੋਟੀ ਆ, ਤੇ ਆਹ ਦੇਖੋ, ਜਿਵੇਂ ਆਪਾਂ ਸਿੱਲੀਆਂ ਲਿਆਉਂਦੇ ਨਾ ਬਰਫ਼ ਦੀਆਂ, ਸਿੱਲੀਆਂ ਬਣੀਆਂ ਪਈਆਂ ਇੱਥੇ। ਤੇ ਜਿੱਥੇ ਹੁਣ ਲਿਆ ਕੇ ਉਤਾਰੇ ਆ ਸਾਨੂੰ। ਅੱਗੇ ਹੌਲੀ ਹੌਲੀ ਅੱਗੇ ਵਧਦੇ ਆ, ਕੁਛ ਬੰਦੇ ਆ ਰਹੇ ਆ ਸਾਡੇ। ਹੋਰ ਡਾਕਟਰ ਸਾਹਿਬ, ਠੀਕ ਹੋ? ਕਈ ਵਿੱਚ ਗਰਲਜ਼ ਹੈ, ਤਾਂ ਕਰਕੇ ਕੁੜੀਆਂ ਕਰਕੇ ਸਲੋ ਚੱਲਦੇ ਆ। ਉਹ ਦੇਖੋ ਕਿਵੇਂ ਡਰਦੇ ਡਰਦੇ ਆ ਰਹੇ ਆ। ਜੇ ਖੁਸ਼ੀ ਨੇ ਆਉਣਾ ਹੁੰਦਾ, ਖੁਸ਼ੀ ਵੀ ਆਈਂ ਉਤਰਦੇ ਹੌਲੀ ਹੌਲੀ। ਦੇਖੋ ਬਈ ਕਿਵੇਂ ਦਾ ਹੋਇਆ ਪਿਆ ਗਾ ਬਰਫ਼ ਨਾ, ਜ਼ਿੰਦਗੀ 'ਚ ਪਹਿਲੀ ਵਾਰੀ ਇਹੋ ਜਿਹੀ ਬਰਫ਼ ਦੇਖ ਰਹੇ ਆ ਕਿ ਪਹਿਲੀ ਵਾਰ ਕਿ ਇਹੋ ਜਿਹੀ ਬਰਫ਼ ਹੁੰਦੀ ਹੈ। ਕਮਾਲ ਹੋ ਗਈ ਯਾਰ। ਬਹੁਤ ਧਿਆਨ ਨਾਲ ਤੁਰਨਾ ਪੈ ਰਿਹਾ, ਬਹੁਤ ਧਿਆਨ ਨਾਲ। ਵਿੱਚ ਵਿੱਚ ਨਾ ਇੰਨੀਆਂ ਇੰਨੀਆਂ ਤਰੇੜਾਂ ਗੀਆਂ ਥੱਲੇ, ਐਂ ਹੁੰਦਾ ਵੀ ਕੁਛ ਥੱਲੇ ਨਾ ਚਲਿਆ ਜਾਵੇ। ਆਹ ਲੁੱਕ ਵਾਲੇ ਬੂਟਾਂ ਨੇ ਬਚਾ ਤੇ, ਨਹੀਂ ਤਾਂ ਅਸੀਂ ਬਸ ਸਾਡਾ ਕੰਮ ਖਰਾਬ ਹੀ ਸੀਗਾ। ਧਿਆਨ ਨਾਲ, ਧਿਆਨ ਨਾਲ ਆਇਓ, ਆਵਾਜ਼ ਬਹੁਤ ਕਰਦੀ ਆ। ਇਹ ਲਓ ਜੀ, ਲੀਡਰ ਸਾਹਿਬ ਅੱਗੇ ਲੱਗਣਗੇ ਹੁਣ। ਆਚੂ ਜਾਂਗਲਾ ਜੀ, ਹੁਣ ਜਾਵਾਂਗੇ ਸੇਫਲੀ। ਚਲੋ ਇਹ ਅੱਗੇ ਲੱਗੇ। ਉਹ ਤੇ ਸਮਾਨ ਲੱਦਣ ਨੂੰ ਤੇ ਬੰਦੇ ਰੋੜ੍ਹਨ ਨੂੰ, ਜਿਹਤੋਂ ਨਾ ਤੁਰਿਆ ਜਾਵੇ ਨਾ, ਉਹਤੇ ਬਿਠਾ ਲੈਂਦੇ ਆ। ਉਹ ਦੇਖੋ, ਐਕਸਪੀਰੀਅੰਸ ਇਹ ਕਹਿੰਦਾ, ਭੱਜੇ ਜਾਂਦੇ ਆ ਇਕੱਲੇ ਹੀ। ਚਲੋ, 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 ਡਰੋ ਨਾ। ਪੰਗੇ ਲੈ ਲਏ ਪੰਗੇ। ਇੰਨੀ ਕੁ ਜ਼ਿਆਦਾ ਠੰਡ ਆ ਨਾ, ਬੰਦਾ ਵੀ ਜੰਮ ਜੇ। ਜਿਹੜਾ ਹੱਥ ਕੱਢਿਆ ਬਾਹਰ, ਉਹ ਗਿਆ। ਓਏ ਨਾ ਨਾ, ਖੜਕਾ ਹੁੰਦਾ। ਠੋਸ ਤੇ ਤੁਰੋ। ਉਹ ਨਾ ਥੱਲੋਂ ਕੜਕਦੀ ਆਵਾਜ਼ ਆਉਂਦੀ ਹੈ, ਯਕੀਨ ਕਰਿਓ ਜਾਨ ਨਿਕਲ ਜਾਂਦੀ ਹੈ। ਬਸ ਐਂ ਲੱਗਦਾ ਇਸ ਸਾਈਡ ਆ ਨਾ, ਪਾਣੀ ਹੈ ਨੀਚੇ। ਤੇ ਦੂਜੀ ਗੱਲ, ਫਾਲੋ ਅਪ ਬਹੁਤ ਕਰਨਾ ਪੈਂਦਾ ਯਾਰ, ਮਤਲਬ ਜਿਹੜਾ ਬੰਦਾ ਗਾਈਡ ਆ ਨਾ ਉਹਨੂੰ, ਕਿ ਉਹਦੇ ਪੈਰ ਕਿੱਥੇ ਚੱਲ ਰਹੇ, ਕਿੱਥੋਂ ਦੀ ਲੰਘ ਰਿਹਾ। ਤੇ ਛੋਟੀ ਜਿਹੀ ਗਲਤੀ, ਕੰਮ ਖਰਾਬ। ਜਨਾਬ, ਵਿਚਾਲੋਂ ਚਾਦਰ ਟੁੱਟੀ ਹੋਈ ਹੈ।
आवाज से तो फट रही है।
क्या हो रहा है?
आवाज से तो फट रही है भाई।
ਜਿੱਥੋਂ ਕਿਤੋਂ ਆਵਾਜ਼ ਆਉਂਦੀ ਹੈ। ਆ ਜਾਓ, ਆ ਜਾਓ, ਧੀਰੇ ਧੀਰੇ। ਵਿਚਾਲੋਂ ਟੁੱਟਿਆ ਹੋਇਆ, ਵਿਚਾਲੋਂ ਨਾ ਪਾਣੀ ਜਾ ਰਿਹਾ ਹੈ, ਲੱਗਦਾ ਵੀ ਬੰਦਾ ਥੱਲੇ ਨਾ ਵਗ ਜੇ, ਇੰਨਾ ਡਰ ਲੱਗ ਰਿਹਾ। ਸਲੋਲੀ, धीरे से।
Like a tortoise.
धीरे, पानी, पानी है नीचे। ਇਹੋ ਜਿਹੀਆਂ ਤਰੇੜਾਂ ਆਉਂਦੀਆਂ ਵਿੱਚ। ਇਹ ਹੁਣ ਡੂੰਘਾ ਪਾਣੀ ਹੈ ਥੱਲੇ, ਪਤਾ ਨਹੀਂ ਕਿੰਨਾ ਡੂੰਘਾ ਹੋਊਗਾ ਇਹ। ਜੇ ਇਹ 'ਚ ਫੋਨ ਗਿਆ ਜਾਂ ਕੁਛ ਗਿਆ ਤੇ ਫਿਰ ਗਿਆ ਬਾਈ ਗਿਆ। ਲੈ ਵੀ ਸ਼ੁਕਰ ਹੈ ਧੁੱਪ ਦੀ ਕਿਰਨ ਦੇਖਣ ਨੂੰ ਮਿਲੀ। ਧੁੱਪ ਇੱਥੇ ਮਸੀਂ ਮਿਲਦੀ ਹੈ, ਆਹ ਚੀਜ਼ ਦਾ ਤਾਂ ਕੋਈ ਮੁੱਲ ਹੀ ਨਹੀਂ ਹੈਗਾ। ਹਾਏ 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 ਰੱਬਾ, ਕਿਆ ਦਿਨ ਹੈ। ਕਿਉਂ ਬਾਈ? ਬਾਈ, ਆਹ ਪਾਣੀ ਦੀ ਆਵਾਜ਼ ਕਿੱਥੋਂ ਆ ਰਹੀ ਹੈ?
नीचे से।
ਨੀਚੇ ਸੇ। ਦੇਖ ਕੇ ਤੁਹਾਨੂੰ ਪਿੱਛੇ ਮੁੜ ਕੇ ਦਿਖਾਉਣਾ। ਹਾਂ, ਚੱਲ ਰਿਹਾ ਟਰੈਕ। ਹਾਂਜੀ, ਉਹ ਆ ਰਹੇ ਨੇ ਬੰਦੇ ਹੌਲੀ ਹੌਲੀ ਪਿੱਛੇ ਤੱਕ। ਉਹ ਦੇਖੋ, ਇੱਥੇ ਤੱਕ ਛਾਂ ਸੀਗੀ, ਅੱਗੇ ਧੁੱਪ ਆਈ ਹੈਗੀ। ਧੁੱਪ 'ਚ ਥੋੜੇ ਹੱਥ ਵੀ ਨਿੱਘੇ ਹੋਣ ਲੱਗਦੇ ਆ ਯਾਰ। अभी अच्छा लग रहा है डॉक्टर साहब? हैं? धूप खिला है। ਤੇ ਜਦੋਂ ਆ ਜਾਂਦੀ ਹੈ ਨਾ, ਐਂ ਲਾ ਲਓ ਵੀ 10 ਡਿਗਰੀ ਟੈਂਪਰੇਚਰ ਉੱਪਰ ਆ ਜਾਂਦਾ ਹੈ। ਜਿਹੜਾ ਮਾਈਨਸ 25-30 ਰਹਿੰਦਾ, ਉਹ ਮਾਈਨਸ 10-15 ਹੀ ਰਹਿ ਜਾਂਦਾ। ਤੇ ਇੰਨਾ ਦਿਨ ਇੰਨਾ ਨਿੱਘਾ ਹੋ ਜਾਂਦਾ ਹੈਗਾ, ਵਧੀਆ ਲੱਗਦਾ ਫਿਰ ਤੁਰਨਾ ਹੌਲੀ ਹੌਲੀ ਇੱਥੇ। ਬਾਕੀ ਐਕਸਪੀਰੀਅੰਸ ਕਰ ਰਹੇ ਹਾਂ ਤੁਰਨ ਦਾ। ਹੈਲੋ ਟੀਮ ਮੈਂਬਰਸ, ਚੰਡੀਗੜ੍ਹ ਹੀ ਆ ਮੁੰਡਾ ਕਹਿੰਦਾ ਇਹ। ਧਿਆਨ ਨਾਲ ਚੱਲ। ਕਿੱਦਾਂ ਵੀਰੇ? ਪਾਲੀ ਵੀਰਾ ਨਹੀਂ ਕਹਿੰਦਾ ਕਿਸੇ ਨੂੰ ਰਲਣ ਦਿੰਦਾ ਨਾਲ। ਕਿਉਂ ਪਾਲੀ ਵੀਰੇ? ਬਾਈ ਰੁਕਿਓ। ਇੱਥੇ ਤਾਂ ਐ ਵੀ ਨਹੀਂ ਵੀ ਬੰਦਾ ਭੱਜ ਕੇ ਨਾਲ ਰਲ ਜੂਗਾ। ਕਿੰਨਾ ਯਾਰ ਸਲੋ ਜਾ ਰਹੇ ਆ। ਕਿੱਥੇ ਬਾਈ ਜੀ?
ਹਾਂ ਹਾਂ, ਜਿੱਥੇ ਐ ਤੁਰਦਾ।
ਹਾਂਜੀ।
ਇੱਥੋਂ ਇੱਧਰ ਜੇ ਤੁਰੋ ਥੋੜਾ ਜਿਹਾ ਬਸ।
ਫਿਰ ਸਹੀ ਹੈ। ਮੈਨੂੰ ਐ ਲੱਗਦਾ ਯਾਰ ਪਾਲੀ ਬਾਈ, ਹੈਂ, ਜੇ ਡਿੱਗ ਗਏ, ਹੱਥ 'ਚ ਆ ਬਰਫ਼ ਖੁੱਭਣ ਦਾ ਵੀ ਡਰ ਹੈ, ਜ਼ਖਮ ਕਰ ਦੂ ਯਾਰ ਪੂਰਾ। ਕਿਤੇ ਵੱਜ ਗਈ? ਡਿੱਗ ਗਏ ਇੱਕ ਵਾਰੀ? ਕਰਤਾ ਲੈ ਮਹੂਰਤ, ਕੱਲ ਵੀ ਕਰਤਾ ਬਾਈ ਨੇ, ਅੱਜ ਵੀ ਕਰਤਾ।
ਜਿਹਨੂੰ ਗਦਾਕਾ ਕਹਿੰਦੇ ਹੁੰਦੇ, ਉਹ ਮੇਰਾ ਪੈ ਕੇ ਹਟਿਆ।
ਗਦਾਕਾ? ਕਿੰਨਾ ਕੁ ਡਰ ਲੱਗਿਆ?
ਡਰ ਤਾਂ ਨਹੀਂ ਲੱਗ ਰਿਹਾ।
ਹਾਂ।
ਤੇ ਗਾਈਡ ਵਧੀਆ ਨੇ ਆਪਣੇ ਨਾਲ, ਰਿਪਨਪਾਲ ਜੀ ਕਹਿੰਦੇ।
ਉਹ ਦੇਖੋ ਪਿੱਛੇ ਕਿੱਥੇ ਤੱਕ ਲਾਈਨ ਤੁਰੀ ਜਾਂਦੀ ਹੈ। ਆਹ ਦੇਖ, ਆਹ ਝਾਰਖੰਡ ਵਾਲਾ ਮੁੰਡਾ ਤੁਰਦਾ ਹੈ ਮਾਰ ਮਾਰ ਸੋਟੀਆਂ। ਇਹ ਕਹਿੰਦਾ ਬਾਈ ਕਿਸੇ ਤੇ ਯਕੀਨ ਨਹੀਂ ਕਰਨਾ, ਆਪਦੀ ਸੋਟੀ ਤੇ ਯਕੀਨ ਕਰੋ ਪਾਲੀ ਵੀਰੇ। ਕਹਿੰਦਾ ਪਹਿਲਾਂ ਮੈਂ ਸੋਟੀ ਖੁਭੋ ਕੇ ਦੇਖਦਾ, ਮੈਨੂੰ ਗਾਈਡ ਤੇ ਵੀ ਯਕੀਨ ਨਹੀਂ।
ਹਾਂ, ਇੱਥੇ ਤੁਰਨਾ ਆ, ਖੁੱਭ ਗਿਆ ਪੈਰ। ਆਹ ਚੀਜ਼ ਸੀ ਨਾ, ਇਹ ਪਹਿਲਾਂ ਸਮਾਨ ਖਿੱਚਣ ਲਈ ਹੁੰਦੀ ਸੀ ਲੋਕਲ ਲੋਕਾਂ ਦੇ, ਤੇ ਜਦੋਂ ਸੜਕ ਨਹੀਂ ਹੁੰਦੀ ਸੀ, ਫਿਰ ਇੱਥੋਂ ਦੀ ਤੁਰ ਕੇ ਇਹ ਲੈ ਕੇ ਜਾਂਦੇ ਹੁੰਦੇ ਸੀਗੇ ਸਮਾਨ ਇਸ ਤਰ੍ਹਾਂ। ਤੇ ਹੁਣ ਕੀ ਆ, ਹੁਣ ਤਾਂ ਰੋਡ ਬਣ ਗਿਆ, ਸਾਈਡ ਤੇ ਰੋਡ ਜਾ ਰਿਹਾ ਨਾਲ ਨਾਲ। ਪਹਿਲਾਂ ਇਹ ਜਿਹੜੇ ਇੱਥੋਂ ਲੋਕਲ ਲੋਕ ਨੇ, ਜਿਹੜੇ ਸਾਡੇ ਗਾਈਡ ਨੇ, ਲੋਕਲ ਨੇ ਇਹ। ਇਹ ਲੋਕਲ ਹੋਣ ਕਰਕੇ ਇਹਨਾਂ ਨੂੰ ਸਾਰਾ ਐਕਸਪੀਰੀਅੰਸ ਹੈ ਇਹ ਵੀ ਕਿਵੇਂ ਇਹ ਭੱਜ ਵੀ ਲੈਂਦੇ ਨੇ ਤਾਂ ਰਨਿੰਗ ਕਰਦੇ ਨੇ ਤੇ ਭੱਜੇ ਭੱਜੇ ਜਾਂਦੇ ਨੇ ਆਰਾਮ ਨਾਲ। ਉਹ ਮਜ਼ਾਕ ਕਰਦੇ ਸੀ ਇਹਨੂੰ ਬਾਈ ਨੂੰ, ਝਾਰਖੰਡ ਵਾਲੇ ਨੂੰ, ਵੀ ਪੇਟ ਖਰਾਬ ਹੋ ਗਿਆ। ਇਹ ਤਾਂ ਐਂ ਆ ਜੀ ਕਿ ਉਹ ਐਕਸਪੀਰੀਅੰਸ ਕਰਾਉਂਦੇ ਆ ਚਾਦਰ ਟਰੈਕ ਦਾ। ਕਿਤੇ ਨਾ ਇਹ ਬਰਫ਼ ਨਹੀਂ, ਨਿਰੀਆਂ ਸੂਲਾਂ ਨੇ। ਤਾਂਹੀਓ ਮੈਂ ਕਹਿੰਦਾ ਸੀ ਵੀ ਜੇ ਇਹਨਾਂ ਤੇ ਬੰਦਾ ਡਿੱਗ ਪਿਆ ਤੇ ਹੱਥ ਵੱਜ ਗਿਆ ਕਿਸੇ ਦਾ, ਤੇ ਫੇਰ ਜ਼ਖਮ ਦੇਖ ਲਓ ਕਿਹੜੇ ਹਿਸਾਬ ਨਾਲ ਹੋਣਗੇ। ਤੇ ਤੁਸੀਂ ਇਹਨਾਂ ਨੂੰ ਦੇਖੋ ਕਿੰਨੀਆਂ ਤਿੱਖੀਆਂ ਨੇ, ਕੰਚ ਹੈ ਨਿਰਾ ਇਹ ਕੰਚ, ਬਸ ਐਂ ਸਮਝ ਲਓ ਵੀ ਕੰਚ ਤੇ ਹੀ ਤੁਰਨਾ ਪੈ ਰਿਹਾ ਬੰਦੇ ਨੂੰ। ਸਾਰੇ ਪਾਸੇ ਆਹੀ ਹੈ, ਕਿਤੇ ਕਿਤੇ ਇਹੋ ਜਿਹਾ ਪੈਚ ਆਉਂਦਾ, ਮਤਲਬ ਪੂਰੀ ਇਹੋ ਜਿਹਾ ਕੰਚ ਹੀ ਕੰਚ, ਪੈਰ ਨਾਲ ਐਂ ਟੁੱਟਦਾ, ਦੇਖੋ ਆਵਾਜ਼ ਵੀ ਐਂ ਆਉਂਦੀ ਹੈ। ਤਾਂਹੀਓ ਆਹ ਬੂਟ ਰਿਕਮੈਂਡ ਕੀਤੇ ਜਾਂਦੇ ਆ। ਆਹ ਦੇਖੋ। ਧਿਆਨ ਨਾਲ, ਇੰਨਾ ਕੁ ਜ਼ਿਆਦਾ ਸਲਿੱਪ ਕਰ ਰਿਹਾ ਨਾ ਪੈਰ, ਜਿਵੇਂ ਕੰਚ ਟੁੱਟ ਰਿਹਾ ਹੁੰਦਾ। ਇਹ ਵੀ ਬ੍ਰੇਕ ਟਾਈਮ ਹੋ ਗਿਆ। ਜਿਹੜੀ ਇੱਥੇ ਬ੍ਰੇਕ ਹੈ, ਉਹ ਵੀ ਬਰਫ਼ ਤੇ ਮਿਲਦੀ ਹੈ। ਇਹ ਪਾਣੀ ਵਾਣੀ ਪੀਣਾ ਜੇ ਕਿਸੇ ਨੇ, ਬਰਫ਼ ਦੀ ਪੀ ਲੈਂਦੇ ਆ। ठंडी में गर्म पानी कैसा लग रहा है?
बड़ा मस्त लग रहा है।
मस्त लग रहा है। ਹਾਂਜੀ, ਆਹ ਪਰ ਵਧੀਆ ਯਾਰ, ਇਹ ਤੇ ਵਧੀਆ ਤੁਰਿਆ ਜਾਂਦਾ ਹੈ ਨਾ। ਕਿਤੇ ਕਿਤੇ ਪੈਚ ਕਿੱਡਾ ਸੋਹਣਾ ਹੁੰਦਾ ਤੁਰਨ ਵਾਲਾ।
ਜਿਹੜੀ ਜ਼ਿਆਦਾ ਚਮਕਦਾਰ ਆ, ਉਹ ਜ਼ਿਆਦਾ ਤਿਲਸਣੀ ਹੈ।
ਜਿਹੜੀ ਜ਼ਿਆਦਾ ਚਮਕਦਾਰ ਹੈ, ਉਹ ਜ਼ਿਆਦਾ ਤਿਲਕਣੀ ਹੈ।
ਉਹ ਜ਼ਿਆਦਾ ਤਿਲਸਣੀ।
ਜਿਹੜੀ ਰਫ ਆ, ਉਹਦੇ ਤੇ ਵਧੀਆ ਤੁਰਿਆ ਜਾਊ।
ਇਹਦੇ ਚ ਆਹ ਐਂ ਜਿਹਾ ਲੱਗਦਾ ਜਿਵੇਂ ਬੁਰਜ ਆਇਆ ਹੁੰਦਾ।
ਹਾਂ, ਇਹਦੇ ਤੁਰਿਆ ਵਧੀਆ ਜਾਊ। ਲੈ ਵੀ ਬ੍ਰੇਕ ਖਤਮ ਹੋਈ, ਸਨਲਾਈਟ ਦੀ ਜਿਹੜੀ ਬ੍ਰੇਕ ਸੀ, ਇੱਕ ਵਾਰ ਫਿਰ ਨਿਕਲੇ ਆਂ। ਹਾਂ, ਰਾਜਸਥਾਨੀ ਬੰਦੇ ਆ ਗਏ ਸਾਡੇ।
ਰਾਜਸਥਾਨ ਇਨ ਬਰਫ਼।
ਬੰਦਿਆਂ ਤੋਂ ਤੁਰਿਆ ਨਹੀਂ ਜਾਂਦਾ ਨਾ, ਉਹਨਾਂ ਨੂੰ ਐਂ ਢੋਇਆ ਜਾਂਦਾ ਹੈਗਾ ਫਿਰ। ਇਹ ਹੁਣ ਨਜ਼ਾਰੇ ਦਿੱਤੇ ਜਾਣਗੇ। ਬਾਏ।
So, Akansha, how was experience?
Very nice, बहुत बढ़िया था, बहुत रफ्तार भी थी, एडवेंचरस भी था।
मुझे भी भागना है ऐसे।
हाँ।
<laughs> फ्लाई करके गए ये।
<laughs> लिटरली।
या। चलिए भाई। ਇਹ ਦੇਖੋ, ਅੱਗੇ ਜਾ ਕੇ ਪੂਰੀ ਵੈਲੀ ਬੰਦ ਹੋ ਜਾਂਦੀ ਹੈ ਨਾ, ਤੇ ਮੈਨੂੰ ਲੱਗਦਾ ਸਾਰਾ ਦਿਨ ਨਹੀਂ ਇੱਥੇ ਧੁੱਪ ਪੈਂਦੀ ਹੋਣੀ, ਤਾਂ ਹੀ ਕਰਕੇ ਇੱਥੇ ਜੰਮਿਆ ਵੀ ਇੰਨਾ ਹੋਇਆ। ਬਰਫ਼ ਦੀ ਜਿਹੜੀ ਚਾਦਰ ਆ, ਬਹੁਤ ਜ਼ਿਆਦਾ ਮੋਟੀ ਹੈ। ਇੱਥੇ ਬਿਨਾਂ ਤੁਸੀਂ ਕਿਸੇ ਡਰ ਦੇ ਆਰਾਮ ਨਾਲ ਤੁਰ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ ਤੁਹਾਨੂੰ। ਤੇ ਜਿੱਥੇ ਜਿੱਥੇ ਧੁੱਪ ਪੈਂਦੀ ਆ, ਜਿੱਥੋਂ ਵੈਲੀ ਖੁੱਲੀ ਹੁੰਦੀ ਆ, ਉੱਥੇ ਬਰਫ਼ ਦੀ ਜਿਹੜੀ ਚਾਦਰ ਆ, ਉਹ ਵੀ ਪਤਲੀ ਹੁੰਦੀ ਆ ਤੇ ਫਿਰ ਉੱਥੇ ਟੁੱਟਣ ਦਾ ਵੀ ਖਤਰਾ ਰਹਿੰਦਾ ਹੈਗਾ। ਤੇ ਇਹ ਚੀਜ਼ਾਂ ਤੇ ਪਰ ਜਿਵੇਂ ਛਾਂ ਆ ਗਈ ਨਾ, ਇੱਥੇ ਠੰਡ ਵੀ ਬਹੁਤ ਜ਼ਿਆਦਾ ਲੱਗਦੀ ਹੈ ਯਾਰ, ਬਹੁਤ ਜ਼ਿਆਦਾ ਠੰਡ ਹੋ ਜਾਂਦੀ ਹੈ। ਤੇ ਆਹ ਥੱਲੇ ਨੀਲਾ ਜਿਹਾ ਆ ਜਾਂਦਾ ਨਾ, ਐਂ ਲੱਗਦਾ ਵੀ ਗਏ, ਵੀ ਪਾਣੀ ਉੱਪਰ ਹੀ ਤੁਰਿਆ ਫਿਰਦਾ। ਪਰ ਪਾਲੀ, ਹਾਂ ਹਾਂ ਬਾਈ, ਅੱਗੇ ਨੂੰ ਜਾਓ, ਅੱਗੇ ਨੂੰ। ਹੁਣ ਦੁਬਾਰਾ ਉੱਧਰ ਨੂੰ ਜਾਓ। ਇਹ ਕਿਹੜਾ ਸੀ ਜਿਹੜਾ ਬਾਹਲਾ ਮਸ਼ਹੂਰ ਜਿਹਾ ਸੀ ਬਾਈ, ਉਹਦੇ ਵਾਂਗੂ ਡਾਂਸ ਕਰਦੇ ਹੋ ਤੁਸੀਂ? ਮਾਈਕਲ ਜੈਕਸਨ, ਮਾਈਕਲ ਜੈਕਸਨ ਵਾਂਗੂ ਕਰਦੇ ਹੋ। ਦੇਖੋ, ਲੰਘਿਓ, ਹਾਂ, ਤਿਲਕ ਤਿਲਕ ਲੰਘੋ ਅੱਗੇ। ਹਾਂ ਜੀ, ਮਾਈਕਲ ਜੈਕਸਨ ਬਣ ਕੇ ਦਿਖਾਓ ਹੁਣ ਬਾਈ, ਤੇ ਨਾਲ ਫਿਰ ਗੋਡੇ। ਓ ਵਾਹ, ਕਿਆ ਬਾਤ ਹੈ ਯਾਰ। ਜਿੱਥੇ ਜਿੱਥੇ ਨਾ ਸ਼ੀਸ਼ਾ ਹੈਗਾ, ਪੈਰ ਧਰਨਾ ਵੀ ਬਾਹਲਾ ਔਖਾ ਹੈ। ਬਾਈ ਦੋ ਵਾਰੀ ਡਿੱਗ ਪਿਆ, ਮੈਂ ਨਹੀਂ ਡਿੱਗਿਆ। ਆਪਣਾ ਰਿਕਾਰਡ ਆ, ਆਪਾਂ ਇੱਕ ਵਾਰੀ ਵੀ ਨਹੀਂ ਡਿੱਗੇ। ਹਾਂ, ਆਪਾਂ ਧਿਆਨ ਨਾਲ ਚੱਲੀਦਾ ਹੈਗਾ। ਜੇ ਖੁਸ਼ੀ ਹੁੰਦੀ ਇੱਥੇ, ਫਿਰ ਮੈਨੂੰ, ਜੇ ਮੈਂ ਕਿਹਾ ਖੁਸ਼ੀ ਹੁੰਦੀ, ਮੈਨੂੰ ਗਾਲ ਤੇ ਗਾਲ ਵਰਨੀ ਸੀ, "ਰਿਪਨ ਇੱਧਰ ਕਿਉਂ ਜਾਣਾ?
ਰਿਕਾਰਡ ਟੁੱਟਦੇ।
ਰਿਪਨ ਇੱਧਰ ਆ, ਰਿਪਨ ਇੱਧਰ ਦੀ ਚੱਲ।" ਖੁਸ਼ੀ ਨੇ ਸਾਰੀ ਜ਼ਿੰਮੇਵਾਰੀ ਪਾਲੀ ਬਾਈ ਨੂੰ ਦੇ ਕੇ ਭੇਜੀ, ਕਿਉਂਕਿ ਮੇਰੇ ਤੋਂ ਵੱਡੇ ਆ ਤੇ ਇਹ ਆਪ ਹੀ ਡਿੱਗੀ ਜਾਂਦੇ ਆ।
ਚੀਜ਼ਾਂ ਵੀ ਤੇਰੇ ਨਾਲੋਂ ਵੱਧ ਖੋ ਰਿਹਾ ਮੈਂ।
ਆ ਜਾਓ, ਕੋਈ ਨਹੀਂ। ਇਹ ਦੇਖੋ, ਰਸਤੇ 'ਚ ਕਿਤੇ ਕਿਤੇ ਝਰਨੇ ਡਿੱਗਦੇ ਹੁੰਦੇ ਆ। ਗਰਮੀਆਂ ਦੇ ਮਹੀਨੇ ਇੱਥੇ ਦਰਿਆ ਦੀ ਆਵਾਜ਼ ਆਉਂਦੀ ਹੈ, ਦਰਿਆ ਸ਼ੂਕਦੇ ਦੀ, ਤੇ ਵਿੰਟਰ ਦੇ ਮਹੀਨੇ ਸਾਡੇ ਪੈਰਾਂ ਦੀ ਆਵਾਜ਼ ਆਉਂਦੀ ਹੈ ਕਿ ਇੱਥੋਂ ਦੀ ਅਸੀਂ ਲੰਘ ਰਹੇ ਹਾਂ। ਇਹ ਸਾਰੇ ਵਾਟਰਫਾਲ ਆ, ਇਹ ਵੀ ਨਾਲ ਜੰਮੇ, ਦਰਿਆ ਵੀ ਜੰਮਿਆ ਹੋਇਆ, ਇਹ ਵੀ ਜੰਮੇ ਹੋਏ ਆ। ਪਤਾ ਕਿੰਨੀ ਡੂੰਘੀ ਹੈ? ਇੱਥੋਂ ਦੇਖਿਓ ਕਿੰਨੇ ਫੁੱਟ ਆ ਇਹ। ਇਹ ਇੱਥੇ ਤੱਕ ਹੈ। 1.5 ਫੁੱਟ, 1.5 ਫੁੱਟ ਦੀ ਆਰਾਮ ਨਾਲ ਬਣਦੀ ਹੈ, ਮਤਲਬ 1.5 ਫੁੱਟ ਦੀ ਬਰਫ਼ ਹੋਣੀ। ਹਜੇ ਇਹਦੇ ਥੱਲੇ ਵੀ ਜੰਮੀ ਹੋਈ ਹੈ, ਇਹਦੇ ਥੱਲੇ ਇੱਕ ਤਹਿ ਹੋਰ ਹੈਗੀ ਤੇ ਮੈਨੂੰ ਲੱਗਦਾ 4-5 ਫੁੱਟ ਦੀ ਚਾਦਰ ਹੋਣੀ ਇੱਥੇ, 5 ਫੁੱਟ। ਮਤਲਬ ਇੰਨੀ ਤਾਂ ਸਾਨੂੰ ਦਿਖ ਰਹੀ ਹੈ, ਇੰਨੀ ਮੋਟੀ। ਇਹ ਕਿੱਥੋਂ ਟੁੱਟ ਜੂਗੀ? ਡਰ ਵੱਧ ਹੈ, ਟੁੱਟਦੀ ਨਹੀਂ।
ਲਓ ਜੀ, ਬਰਫ਼ ਤੇ ਕਹਿੰਦੇ ਕਾਰਾਗਰੀਆਂ ਸ਼ੁਰੂ ਹੋ ਗਈਆਂ, ਪਤਾ ਨਹੀਂ ਤਾਂ ਡਰਦੇ ਹੀ ਲਿਖੀ ਜਾਂਦਾ ਇਹ। ਕਿਹਦਾ ਨਾਮ ਲਿਖ ਰਿਹਾ ਬਾਈ?
ਇਹ ਮੈਂ ਤਾਂ ਲਿਖ ਰਿਹਾ, ਮੈਂ ਯਾਦ ਕਰ ਰਿਹਾ ਖੁਸ਼ੀ ਨੂੰ। ਅੱਛਾ। ਖੁਸ਼ੀ ਮੇਰੇ ਨਾਲ ਆਈ ਨਹੀਂ, ਫਿਰ ਵੀ ਮੈਂ ਯਾਦ ਕੀਤਾ ਇਹ ਟਰੈਕ ਤੇ।
ਚੜ੍ਹਾਈ ਹੈ ਫਿਰ ਤਾਂ।
ਖੁਸ਼ੀ ਤੇ ਉੱਤੋਂ ਬਣਾ ਦਿੰਦੇ ਆ ਆਪਾਂ ਐਂ ਕਰਕੇ।
ਬਾਈ, ਤੂੰ ਮੇਰੀ ਘਰੇ ਲੜਾਈ ਪਵਾਵੇਂਗਾ, ਮੈਨੂੰ ਐ ਲੱਗ।
ਵੀ ਤੁਸੀਂ ਨਹੀਂ ਲਿਖਿਆ।
ਹੈਂ?
ਹੁਣ ਮੌਕਾ, ਤੁਸੀਂ ਵੀ ਲਿਖ ਲਓ ਯਾਰ।
ਆਹ ਸਪੈਲਿੰਗ ਹੀ ਬਹੁਤ ਵੱਡੇ ਨੇ, ਥੋੜੇ ਸਪੈਲਿੰਗਾਂ 'ਚ ਮੁੱਕ ਜਾਂਦਾ ਤੇਰਾ ਤਾਂ ਕੰਮ।
ਹਾਏ।
ਚੱਲ।
ਖੁਸ਼ੀ।
ਤੈਂ ਇੱਥੇ ਲਿਖਿਆ, ਸਾਡੇ ਤਾਂ ਅੰਦਰ ਹੀ ਦਿਲ 'ਚ ਹੀ ਲਿਖਿਆ।
ਐ ਨਹੀਂ, ਮੈਂ ਖੁਸ਼ੀ ਨੂੰ ਐ ਵੀ ਕਰਕੇ ਦਿਖਾਵਾਂ। ਖੁਸ਼ੀ, ਮੈਂ ਤੈਨੂੰ ਯਾਰ ਐਂ ਜੇ ਕਰਦੇ ਹੁੰਦੇ ਨੇ, ਯਾਦ ਕਰ ਰਿਹਾ ਤੈਨੂੰ। ਦੇਖੋ ਬਈ, ਕਿਤੇ ਕਿਤੇ ਕਿੰਨਾ ਖਤਰਨਾਕ ਕੰਮ ਹੈ। ਤੇੜ ਦੇਖੋ ਤੁਸੀਂ ਕਿੱਡੀ ਵੱਡੀ ਹੈ। ਨੇੜੇ ਜਾ ਕੇ ਥੋੜਾ ਜਿਹਾ ਤੁਹਾਨੂੰ ਦਿਖਾਵਾਂ। ਦੇਖੋ, ਇੰਨੀ ਉੱਠੀ ਪਈ ਹੈਗੀ। ਅੱਜ ਜਦੋਂ ਦੇ ਅਸੀਂ ਚੱਲੇ ਆ ਨਾ, ਸਾਨੂੰ ਇੱਕ ਵਾਰੀ ਵੀ ਦਰਿਆ ਨਹੀਂ ਮਿਲਿਆ, ਰਿਵਰ ਮਤਲਬ ਵਗਦਾ ਹੋਇਆ। ਕੱਲ ਜਦੋਂ ਅਸੀਂ ਟਰੈਕ ਕੀਤਾ ਸੀ ਪਹਿਲੇ ਦਿਨ 2 ਕਿਲੋਮੀਟਰ ਦਾ, 2-3 ਕਿਲੋਮੀਟਰ ਦਾ ਕੀਤਾ ਸੀਗਾ, ਤੇ ਕੱਲ ਦਰਿਆ ਸੀਗਾ, ਮਤਲਬ ਇਕੱਲੇ ਕਿਨਾਰੇ ਜੰਮੇ ਹੋਏ ਸੀਗੇ ਤੇ ਦਰਿਆ ਵਿਚਾਲ ਦੀ ਵਗਦਾ ਸੀਗਾ। ਤੇ ਅੱਜ ਟੋਟਲੀ ਜਿਹੜਾ ਦਰਿਆ ਹੈ, ਜਿਵੇਂ ਇਹਨਾਂ ਨੇ ਦੱਸਿਆ ਹੈਗਾ ਵੀ ਦਰਿਆ 5 ਫੁੱਟ ਥੱਲੋਂ ਦੀ ਵਗ ਰਿਹਾ, 5 ਫੁੱਟ ਜਾਂ ਮੋਟੀ ਚਾਦਰ ਹੈ ਤੇ ਉਹਦੇ ਥੱਲੋਂ ਦੀ ਦਰਿਆ ਜਾ ਰਿਹਾ। ਸਿੰਗਲ ਟਾਈਮ ਵੀ ਸਾਨੂੰ ਪਾਣੀ ਨਹੀਂ ਮਿਲਿਆ ਅੱਜ। ਪਿਛਲੇ ਪਾਸੇ ਹੈ ਜੀ ਨਰੇਕ ਵਾਟਰਫਾਲ, ਤੇ ਇਹ ਵਾਟਰਫਾਲ ਨੂੰ ਦੇਖਣ ਦੇ ਲਈ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ। ਤੇ ਜਿਹੜਾ Chadar Trek ਹੈ, ਉਹਦੇ 'ਚ ਇਹ ਵਾਟਰਫਾਲ ਬਹੁਤ ਜ਼ਿਆਦਾ ਮਸ਼ਹੂਰ ਹੈਗਾ। ਲੈ ਵੀ ਇਹ ਇੱਥੇ ਟਾਈਮ ਘੱਟ ਹੀ ਮਿਲਦਾ ਹੁੰਦਾ, ਫਟਾਫਟ ਫੋਟੋਆਂ ਖਿਚਾਉਣ ਦੇ ਲਈ ਇੱਥੇ ਰੁਕਦੇ। हाँ जी जंगला साहब, कितना टाइम मिलता है?
बस 10 मिनट और।
10 ਮਿੰਟ और, ਫਿਰ ਨਿਕਲਣਾ ਹੈ। ਇੱਥੇ ਠੰਡ ਬਹੁਤ ਹੈਗੀ ਤੇ ਤਾਂ ਕਰਕੇ ਇੱਕ BRO blasting ਕਰ ਰਹੀ ਹੈ ਨੇੜੇ, ਤਾਂ ਕਰਕੇ ਤੇ ਖੜ੍ਹਨ ਨਹੀਂ ਦਿੰਦੇ, ਪੱਥਰ ਪੁੱਥਰ ਹੋਰ ਕਹਿੰਦੇ ਆ ਜਾਂਦੇ ਆ, ਤੇ ਇਸ ਕਰਕੇ ਬਸ ਜਲਦੀ ਨਿਕਲੋ। ਸਭ ਤੋਂ ਵੱਧ ਜਿਹੜਾ ਦਰਿਆ ਜੰਮਿਆ ਹੋਇਆ ਇਸ ਜਗ੍ਹਾ ਤੇ ਜੰਮਿਆ ਹੋਇਆ। ਤੇ ਜਿਹੜੀ ਇਹ ਜਗ੍ਹਾ ਤੁਸੀਂ ਇੱਥੇ ਦੇਖੋ ਵੀ ਜਮਾਂ ਲੱਗਦਾ ਹੀ ਨਹੀਂ ਵੀ ਥੱਲੋਂ ਦੀ ਦਰਿਆ ਹੈਗਾ। ਇਧਰੋਂ ਤੁਹਾਨੂੰ ਪਤਾ ਲੱਗਦਾ ਪੁਲ ਦੇਖ ਕੇ ਵੀ ਥੱਲੋਂ ਦੀ ਦਰਿਆ ਲੰਘਦਾ ਹੋਣਾ। ਟੈਂਪਰੇਚਰ ਮਾਈਨਸ 'ਚ ਹੈ। ਗਲਵਜ਼ ਨਾ ਜਿਹੜੇ ਹੱਥ ਤੋਂ ਉਤਾਰਤਾ, ਬਸ ਐਂ ਲੱਗਦਾ ਵੀ ਨਾਲ ਹੀ ਹੈ ਨਹੀਂਗਾ ਹੱਥ। ਇੰਨੀ ਕੁ ਜ਼ਿਆਦਾ ਠੰਡ ਹੈ ਯਾਰ, ਇੰਨੀ ਕੁ ਜ਼ਿਆਦਾ ਠੰਡ ਹੈ, ਬੁਰਾ ਹਾਲ ਐ ਬਈ। ਬਿਲਕੁਲ ਲਾਸਟ ਤੇ ਆਇਆ, ਫਿਰ ਟੱਚ ਕਰ ਜਾਈਏ ਝਰਨੇ ਨੂੰ ਤੇ ਨਿਸ਼ਾਨੀ ਨਾਲ ਲੈ ਜਾਈਏ, ਜਿਵੇਂ ਰੋਹਿਤ ਸ਼ਰਮਾ ਜੀ ਨੇ ਲੈ ਲਈ। ਇਹ ਨਿਸ਼ਾਨੀ ਲੈ ਕੇ ਜਾਂਦੇ ਆ ਇਹ ਝਰਨੇ ਦੀ। ਇਹ ਆਹਾ, ਇਹ ਨਿਸ਼ਾਨੀ ਹੈ। ਇਹ ਦੇਖੋ, ਇੰਨੀ ਕੁ ਜ਼ਿਆਦਾ ਠੰਡ ਹੈ, ਹਰੇਕ ਬੰਦਾ ਲੈ ਕੇ ਜਾ ਰਿਹਾ। हाथ में मत लगा लेना है, ਉਹ ਪੈਰ ਜੰਮ ਗਏ। ਚਲੋ ਚਲੋ ਬਾਈ, ਆਵਾਜ਼ਾਂ ਆ ਰਹੀਆਂ ਉੱਪਰੋਂ, ਕਹਿੰਦੇ ਜਲਦੀ ਨਿਕਲੋ ਇੱਥੋਂ। ਤੇ ਹੁਣ ਨਿਕਲ ਗਏ ਜੀ ਇਹ ਨਾਲ ਲੈ ਕੇ। ये कत्ल करने के लिए है, किसी को मर्डर करना है ना, किसी का मर्डर करना है आचू सर, तो ये यूज करेंगे।
कत्ल करेंगे, कत्ल। हाँ, ये महाराष्ट्रियन, असल में महाराष्ट्रियन।
अभी खाओ।
नहीं, मैं नहीं खाऊंगा। ਬੁੱਲ੍ਹ ਸੁੰਨ ਹੋ ਜਾਣਗੇ।
ਲਓ ਜੀ, ਕਹਿੰਦੇ ਬਰਫ਼ ਖਾਣੀ ਆ ਮਹਾਰਾਸ਼ਟਰ ਤੋਂ ਸਪੈਸ਼ਲ।
ਚਲੋ ਬਈ, ਉੱਪਰ ਚੱਲੀਏ। ਇੱਕ ਨਾ BRO road ਬਣਾਉਣ ਕਰਕੇ ਥੋੜ੍ਹਾ ਜਿਹਾ ਪੰਗਾ ਹੈ ਤੇ ਬਲਾਸਟਿੰਗ ਹੋਣੀ ਆ, ਕਹਿੰਦੇ ਵੀ ਫਸ ਜਾਂਗੇ, ਤਾਂ ਕਰਕੇ ਜਲਦੀ ਨਿਕਲੋ ਇੱਥੋਂ। ਹੁਣ ਟਰੈਕ ਤੇ ਅੱਗੇ ਨੂੰ ਜਾ ਰਹੇ ਹਾਂ ਜੀ।
ओ भाई, ये तो वो वाला है ना।
कत्ल कर दूंगा मैं, कत्ल कर दूंगा, कत्ल। मेरे को वापस कर देना, मेमोरी है मेरी। ਚਲੋ ਚਲੋ, ਨਿਕਲੋ। ਸੋ ਫਾਈਨਲੀ ਜੀ, ਅਸੀਂ ਦੁਬਾਰਾ ਫੇਰ ਧੁੱਪ 'ਚ ਸ਼ਾਮਲ ਹੋਣ ਜਾ ਰਹੇ ਹਾਂ। ਅੱਜ ਤੋਂ ਵੱਧ ਖੁਸ਼ੀ ਕੋਈ ਹੋ ਹੀ ਨਹੀਂ ਸਕਦੀ ਜਦੋਂ ਧੁੱਪ ਦਿਖ ਜਾਂਦੀ ਆ। ਕਿਆ ਬਾਤ ਹੈ, ਹੌਲੀ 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 ਧੁੱਪ ਆ ਰਹੀ ਹੈ। ਤੇ ਆਹ ਕਿੱਡਾ ਪੱਥਰ ਹੈ, ਦੇਖਾਂ ਓਏ ਬਾਈ, ਕਿੱਡਾ ਪੱਥਰ ਹੈ ਓਏ, ਵੀ ਸਾਡੇ ਨਾਲ ਟੁੱਟ ਜੂ। ਇਹ ਤਾਂ ਆਪਣੇ ਤੋਂ ਦੁੱਗਣਾ ਤਿੱਗਣਾ ਭਾਰ ਹੋਣਾ ਯਾਰ, ਦੁੱਗਣਾ ਤਿੱਗਣਾ ਕਿਹੜਾ, ਤਾਂ 5 ਕੁਇੰਟਲ ਦਾ ਹੋਣਾ, ਖਿੱਚਿਆ ਵੀ ਨਹੀਂ ਜਾਂਦਾ। ਜਿਉਂ ਜਿਉਂ ਨਾ ਅਸੀਂ ਇਹਦੇ ਤੇ ਲੰਘੀ ਜਾਂਦੇ ਆ, ਹੁਣ ਸਾਨੂੰ ਐਂ ਲੱਗਣ ਲੱਗਾ ਵੀ ਡਰ ਘਟਣ ਲੱਗ ਗਿਆ, ਵੀ ਕੁਝ ਨਹੀਂ ਹੁੰਦਾ। ਜਦੋਂ ਆਹ ਚੀਜ਼ਾਂ ਦੇਖਦੇ ਆ ਹਨਾ, ਪਹਾੜਾਂ ਦਾ ਰੰਗ ਬਦਲਣਾ ਵੀ ਸ਼ੁਰੂ ਹੋ ਗਿਆ ਬਾਈ। ਇੱਧਰ ਕਿੱਥੇ ਕਿਹੋ ਜਿਹੇ ਹੋਏ। ਉਹ ਛੱਡ ਖਹਿੜਾ, ਕੋਈ ਨਹੀਂ ਯਾਰ, ਮਾਰ ਗੁੱਸੇ ਨੂੰ ਬਾਈ, ਬਾਈ ਮਾਰ ਗੁੱਸੇ ਨੂੰ, ਰਹਿਣ ਦੇ, ਛੱਡੋ ਖਹਿੜਾ, ਚਲੋ।
ਬਹੁਤ ਭਾਰੀ ਹੈ।
ਮੈਂ ਤੇ ਬਾਈ ਗਰੁੱਪ 'ਚ ਲੀਡ ਕਰ ਰਹੇ ਸੀ, ਸਭ ਤੋਂ ਮੂਹਰੇ ਜਾਂਦੇ ਸੀਗੇ। ਅੱਜ ਅਸੀਂ ਗਰੁੱਪ 'ਚ ਸਭ ਤੋਂ ਫਾਡੀ ਵਾਲਿਆਂ 'ਚ ਆਂ, ਸਭ ਤੋਂ ਲਾਸਟ ਤੇ, ਕਿਉਂਕਿ ਅੱਜ ਅਸੀਂ, ਹਾਂ, ਆਰਾਮ ਨਾਲ ਹੌਲੀ ਹੌਲੀ ਜਾਂਦੇ ਆ, ਵਲੌਗ ਬਣਾਉਂਦੇ, ਫੋਟੋਆਂ ਖਿੱਚਦੇ।
ਐਕਸਪੀਰੀਅੰਸ ਕਰ ਰਹੇ ਹਾਂ।
ਸਾਰੇ ਸਾਡੇ ਤੋਂ ਅੱਗੇ ਨੇ ਸਾਡੇ ਗਰੁੱਪ ਵਾਲੇ।
ਅੱਜ ਡਰ ਜਿਹਾ ਵੀ ਨਹੀਂ ਹੈਗਾ ਵੀ ਕਿਤੋਂ ਹੋ।
ਹਾਂਜੀ, ਪਹਿਲੇ ਦਿਨ ਸਾਨੂੰ ਡਰ ਬਹੁਤ ਸੀਗਾ ਤੇ ਦੂਜੇ ਦਿਨ ਅੱਜ ਸਾਨੂੰ ਡਰ ਬਿਲਕੁਲ ਵੀ ਨਹੀਂ ਲੱਗ ਰਿਹਾ ਵੀ ਕੋਈ ਡਰ ਹੈ ਇਹਦੇ ਤੇ। ਕੁਛ ਐਂ ਵੀ ਆ ਬਾਈ, ਆਪਾਂ ਨੂੰ ਇਹ 'ਚ ਦਰਿਆ ਨਹੀਂ ਮਿਲਿਆ। ਜਦੋਂ ਪਾਣੀ ਮਿਲ ਜਾਂਦਾ ਨਾ, ਪਾਣੀ ਦੀ ਆਵਾਜ਼ ਸੁਣਦੇ ਉਹਦੀ, ਐਂ ਸੁਣਦੇ ਵੀ ਕਿੰਨੀ ਤੇਜ਼ ਜਾਂਦਾ, ਫਿਰ ਡਰ ਲੱਗਦਾ ਹੈ ਨਾ।
ਫੀਲਿੰਗ ਜਿਹੀ ਆਉਂਦੀ ਹੈ ਵੀ ਕਿਤੇ ਇੱਥੋਂ ਨਾ ਟੁੱਟਿਆ ਹੋਵੇ।
ਹੁਣ ਨਹੀਂ, ਹੁਣ ਐਂ ਲੱਗਦਾ ਵੀ ਤੁਰਨਾ ਹੀ ਆ ਬਰਫ਼ ਤੇ। ਤਕਰੀਬਨ 5 ਘੰਟੇ ਦੇ ਸਫ਼ਰ ਬਾਅਦ ਜੀ ਅਸੀਂ ਪਹੁੰਚ ਗਏ ਹਾਂ ਸਾਡੇ ਕੈਂਪ ਦੇ ਵਿੱਚ ਵਾਪਸ, ਤੇ ਲੰਚ ਵੀ ਅੱਜ ਦਾ ਸਾਡਾ ਲੇਟ ਹੋ ਗਿਆ।
ਹੈਲੋ, ਲੇਟ ਆਏ ਅਸੀਂ ਹੌਲੀ ਹੌਲੀ। ਹੈਲੋ, ਕੀ ਬਣਿਆ ਲੰਚ 'ਚ? ਖਾਧਾ ਨਹੀਂ? ਸੂਪ ਬਣਿਆ? ਹੋਰ ਨਹੀਂ ਕੁਝ ਬਣਿਆ ਲੰਚ 'ਚ? ਹੈਂ? ਰਾਤ ਨੂੰ। ਓਕੇ, ਚਲੋ ਦੇਖਦੇ ਹਾਂ। कैसे हो जी? कैसा रहा आज का दिन? ठीक रहा? बढ़िया गया। ਚਲੋ, ਮਜ਼ਾ ਆਇਆ ਜੀ। ਖਾਣਾ ਲੱਗ ਰਿਹਾ ਹੈਗਾ ਟੈਂਟ 'ਚ, ਡਾਈਨਿੰਗ ਹਾਲ 'ਚ। डाइनिंग हॉल है ये हमारा भाई। ਉਹ ਚੁੱਪ ਕਰ ਜਾ ਭਾਈ, ਕਾਪੀਰਾਈਟ ਆਊਗਾ। ਲੈ ਬਈ, ਸਾਹਮਣੇ ਆ ਗਿਆ ਆਪਣਾ ਘਰ ਤੇ ਕਰੀਏ ਆਰਾਮ ਘੰਟਾ ਕੁ। ਹਾਂਜੀ, ਆ ਜੀ ਅੰਦਰ।
ਕੁੰਡੀ ਨਾ ਖੜਕਾ ਸੋਹਣਿਆ, ਕਹਿੰਦਾ ਸਿੱਧਾ ਅੰਦਰ ਆ। ਆਪਣੀ ਆ।
ਕੁੰਡੀ ਨਾ ਖੜਕਾ ਸੋਹਣਿਆ, ਸਿੱਧਾ ਅੰਦਰ ਆ।
ਪਾਕਿਸਤਾਨ ਵਾਲੇ ਗਾਣੇ ਸੁਣਾਉਣੇ ਪੈਂਦੇ ਨੇ ਤੈਨੂੰ, ਪਾਕਿਸਤਾਨੀਆਂ ਨਾਲ ਜ਼ਿਆਦਾ ਪਿਆਰ ਹੈ।
ਚਲੋ ਵੀ, ਇਹ ਆ ਸਾਡਾ ਘਰ ਜੀ। ਪਈਏ ਘੰਟਾ ਹੁਣ। ਕਿਵੇਂ ਰਿਹਾ ਦਿਨ? ਬਹੁਤ ਵਧੀਆ। ਵਧੀਆ ਰਿਹਾ। ਲੈ ਬਈ, ਇਹ ਆ ਸਾਡੇ ਘਰ ਦੀ ਛੱਤ, ਦੇਖ ਲਓ। ਸਮੇਂ ਸਮੇਂ ਦੀ ਗੱਲ ਹੈ, ਇੱਥੇ ਵੀ ਦਾਣਾ ਪਾਣੀ ਲਿਖਿਆ ਸੀ ਇਹ ਘਰ 'ਚ ਵੀ ਇੱਥੇ ਰਹਿਣਾ ਹੈ। ਮਾਈਨਸ 30 35 'ਚ ਪਹਿਲੀ ਵਾਰੀ, ਪਹਿਲੀ ਵਾਰੀ ਰਾਤਾਂ ਕੱਟ ਰਹੇ ਆ। ਸਫ਼ਰ ਦਾ ਦੂਜਾ ਦਿਨ ਜੀ ਆਪਣਾ ਬਹੁਤ ਸੋਹਣਾ ਰਿਹਾ ਤੇ ਸਾਹਮਣੇ ਆ ਰਹੀ ਹੈ ਰਾਤ ਹੁਣ। ਦਿਨ ਤਾਂ ਵਧੀਆ ਲੰਘ ਜਾਂਦਾ ਕਿਉਂਕਿ ਖੂਨ ਗਰਮ ਹੋ ਜਾਂਦਾ, ਬਾਡੀ ਗਰਮ ਹੋ ਜਾਂਦੀ ਹੈ ਨਾ ਪੂਰੀ ਤੁਰ ਫਿਰ ਕੇ, ਤੇ ਤਾਂ ਕਰਕੇ ਠੰਡ ਘੱਟ ਲੱਗਦੀ ਹੈ। ਰਾਤ ਤਾਂ ਯਾਰ ਬਾਹਲੀ ਠੰਡ ਲੱਗਦੀ ਹੈ। ਅੱਜ ਰਾਤ ਦਾ ਵੀ ਕੁਛ ਸੀਨ ਅਗਲੇ ਵਲੌਗ 'ਚ ਨਾ ਰਾਤ ਦੇ ਸੀਨ ਕਵਰ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਇੱਥੇ ਜੰਮ ਜਾਂਦੀਆਂ। ਪਾਵਰ ਬੈਂਕ ਸੀ ਸਾਡੇ, ਉਹ ਡੈੱਡ ਹੋ ਗਏ ਤੇ ਬਾਕੀ ਬਾਹਰ ਜੇ ਕੋਈ ਚੀਜ਼ ਰਹਿ ਜਾਂਦੀ ਹੈ, ਜਮਾਂ ਜਮਾਂ ਜੰਮ ਜਾਂਦੀ ਹੈ। ਅਸੀਂ ਇਹਨਾਂ ਨੂੰ ਕਿਹਾ ਸੀ ਬੋਨਫਾਇਰ ਕਰ ਦਿਓ ਤੇ ਲੱਕੜਾਂ ਨਹੀਂ ਹੈਗੀਆਂ। ਦਰਖਤ ਸਾਰੇ ਸੁੱਕੇ ਆ, ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ। ਇੱਕ ਵੀ ਮਤਲਬ ਦਰਖਤ ਨਹੀਂ ਹੈਗਾ ਸੁੱਕਾ। ਕੀ ਦਰਖਤ ਕੀ ਸੁੱਕਿਆ, ਦਰਖਤ ਹੈ ਹੀ ਨਹੀਂ, ਧਰਤੀ ਸੁੱਕੀ ਹੈ, ਪਹਾੜ ਬੰਜਰ ਜੇ। ਤੇ ਬਾਕੀ 2 ਦਿਨ ਸਾਡੇ ਇੱਥੇ ਹੋਰ ਆ, ਔਖੇ ਸੌਖੇ ਸਰਵਾਈਵ ਕਰਾਂਗੇ, ਫਿਰ ਦੇਖਦੇ ਹਾਂ ਕੱਲ੍ਹ ਨੂੰ। ਹੁਣ ਇੱਥੋਂ ਇਸ ਕੈਂਪ ਤੋਂ ਸਫ਼ਰ ਅੱਗੇ ਵਧਾਵਾਂਗੇ, ਕੈਂਪ 3, ਡੇ 3, ਤੇ ਦੇਖਦੇ ਹਾਂ ਜੀ ਕਿਵੇਂ ਰਹਿੰਦਾ ਹੈ। ਸੋ ਮਿਲਦੇ ਹਾਂ ਆਪਾਂ ਨਵੇਂ ਵਲੌਗ 'ਚ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।